ਸਤਿ ਸ਼੍ਰੀ ਅਕਾਲ ਜੀ, Khabarwaale TV ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਿੰਦਰ ਸਿੰਘ ਜੱਟਪੁਰੀ। ਅੱਜ ਕੱਪੜਸ਼ਾਨ ਪ੍ਰੋਗਰਾਮ ਦੇ ਵਿੱਚ ਬਹੁਤ ਹੀ ਸੰਵੇਦਨਸ਼ੀਲ ਮੁੱਦੇ ਤੇ ਗੱਲ ਕਰਾਂਗੇ। ਸੰਵੇਦਨਸ਼ੀਲ ਮੁੱਦਾ ਹੈਗਾ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਵੱਲੋਂ 50 ਬੰ\ਬਾਂ ਦੇ ਕੀਤੇ ਗਏ ਇੱਕ ਨਿੱਜੀ ਟੀਵੀ ਚੈਨਲ ਨੂੰ ਖੁਲਾਸਾ ਦਾ ਵੀ ਪੰਜਾਬ ਦੇ ਵਿੱਚ 50 ਬੰਬ ਦੇ ਗ੍ਰਨੇਡ, ਹੈਂਡ ਗ੍ਰਨੇਡ ਜਿਹੜੇ ਆਏ ਹੋਏ ਨੇ, ਜਿਹਦੇ ਵਿੱਚੋਂ 18 ਚੱਲ ਗਏ ਨੇ। ਪ੍ਰਤਾਪ ਸਿੰਘ ਬਾਜਵਾ ਵੱਲੋਂ ਬੰ\ਬਾਂ ਦੇ ਕੀਤੇ ਖੁਲਾਸੇ ਤੋਂ ਬਾਅਦ ਇਕੱਲੇ ਪੰਜਾਬ ਵਿੱਚ ਹੀ ਨਹੀਂ ਚਰਚਾ ਛਿੜੀ, ਬੇਚੈਨੀ ਫੈਲੀ, ਸਗੋਂ ਉਧਰੋਂ ਸ਼੍ਰੋਮਣੀ ਅਕਾਲੀ ਦਲ ਦੀ ਅੱਜ, ਕਿਉਂਕਿ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣੇ ਨੇ ਕੱਲ੍ਹ, ਉਹਨਾਂ ਨੇ ਵਿਸਾਖੀ ਤੇ ਤਲਵੰਡੀ ਸਾਬੋ ਵਿਖੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਨੇੜੇ ਉੱਥੇ ਰੈਲੀ ਕੀਤੀ ਸੀ, ਸਿਆਸੀ ਰੈਲੀ, ਪਹਿਲੀ ਸਿਆਸੀ ਰੈਲੀ। ਉਹਦੇ ਤੇ ਵੀ ਸਿਆਸੀ ਬੰਬ ਸੁੱਟ ਦਿੱਤਾ, ਕਿਉਂਕਿ ਉਹ ਚਰਚਾ ਇਹੋ ਜਿਹੀ ਛਿੜ ਗਈ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਤੇ ਜਿਉਂ ਹੀ ਮੁੱਖ ਮੰਤਰੀ ਭਗਵੰਤ ਮਾਨ ਨੇ ਤੰਜ ਕਸੇ ਉਹਨਾਂ ਨੇ ਔਰ ਉਹਨਾਂ ਨੂੰ ਪੁੱਛਿਆ ਇੱਕ ਜਿਹੜੇ 2.5-3 ਕਰੋੜ ਜਿਹੜੇ ਪੰਜਾਬ ਦੇ ਲੋਕਾਂ ਦਾ ਕਸਟੋਡੀਅਨ ਹੋਣ ਦੇ ਨਾਤੇ, ਮੁੱਖ ਮੰਤਰੀ ਹੋਣ ਦੇ ਨਾਤੇ ਉਹਨਾਂ ਨੇ ਪੁੱਛਿਆ ਵੀ ਪ੍ਰਤਾਪ ਸਿੰਘ ਬਾਜਵਾ ਜੀ, ਤੁਸੀਂ ਜਿਹੜੇ ਹੈਗੇ ਆ ਵਿਰੋਧੀ ਧਿਰ ਦੇ ਆਗੂ ਹੋ, ਤੁਸੀਂ ਕਾਂਗਰਸ ਦੇ ਵਿਧਾਇਕਾਂ ਦੀ ਜਿਹੜੀ ਹੈਗੀ ਆ ਨੁਮਾਇੰਦਗੀ ਕਰਦੇ ਹੋ, ਜ਼ਿੰਮੇਵਾਰ ਅਹੁਦੇ ਤੇ ਹੋ, ਪਰ ਤੁਸੀਂ ਇਹ ਦੱਸੋ 50 ਜਿਹੜੇ ਹੈਗੇ ਆ ਬੰਬ, ਇਹ ਤੁਹਾਨੂੰ ਕਿੱਥੋਂ ਇਨਫੋਰਮੇਸ਼ਨ ਮਿਲੀ? ਤੁਸੀਂ ਇਹ ਅਜੇ ਤੱਕ ਪੁਲਿਸ ਨੂੰ ਕਿਉਂ ਨਹੀਂ ਦੱਸੀ? ਜਿਉਂ ਹੀ ਮੁੱਖ ਮੰਤਰੀ ਵੱਲੋਂ ਵੀਡੀਓ ਜਾਰੀ ਕਰਕੇ ਉਹਨਾਂ ਤੋਂ ਸਪਸ਼ਟੀਕਰਨ ਮੰਗਿਆ ਗਿਆ ਤੇ ਨਾਲ ਹੀ ਕਿਹਾ ਗਿਆ ਤੇ ਨਹੀਂ ਤਾਂ ਫਿਰ ਕਾਰਵਾਈ ਲਈ ਤਿਆਰ ਹੋ ਜਾਓ। ਤੇ ਨਾਲ ਹੀ ਉਹਨਾਂ ਦੀ ਚੰਡੀਗੜ੍ਹ ਰਿਹਾਇਸ਼ ਤੇ ਪ੍ਰਤਾਪ ਸਿੰਘ ਬਾਜਵਾ ਦੀ ਤੇ ਪੁਲਿਸ ਪਹੁੰਚ ਜਾਂਦੀ ਆ, ਕਾਊਂਟਰ ਇੰਟੈਲੀਜੈਂਸ ਬਿਊਰੋ ਜਿਹੜੀ ਹੈਗੀ ਆ, ਉਹਨਾਂ ਦੇ ਜਿਹੜੇ IPS ਅਧਿਕਾਰੀ ਆ ਮੈਡਮ ਰਵਜੋਤ ਕੌਰ ਗਰੇਵਾਲ ਪੁੱਜਦੇ ਨੇ ਔਰ ਉਹ ਪੁੱਛਗਿੱਛ ਕਰਨ ਲਈ ਪਹੁੰਚ ਜਾਂਦੇ ਨੇ ਤੇ ਉੱਥੇ ਹੀ ਸਾਰੀਆਂ ਮੀਡੀਆ ਦੀਆਂ ਟੀਮਾਂ ਵੀ ਪਹੁੰਚ ਜਾਂਦੀਆਂ ਨੇ ਤੇ ਔਰ ਉਹ ਪੁੱਛਦੇ ਨੇ ਵੀ ਤੁਹਾਨੂੰ ਕਿੱਥੋਂ ਇਨਫੋਰਮੇਸ਼ਨ ਮਿਲੀ, ਤਾਂ ਉਹ ਕਹਿੰਦੇ ਮੈਨੂੰ ਸੋਰਸਾਂ ਦੇ ਹਵਾਲੇ ਤੋਂ ਜਾਣਕਾਰੀ ਮਿਲੀ।
ग्रेनेड्स पंजाब में आए हैं और ये भी बताया गया कि जो 32 हैंड ग्रेनेड्स हैं वो अभी तक चले नहीं हैं। तो ये इन्फॉर्मेशन जो है ये नेशनल सिक्योरिटी से संबंध रखती है, बहुत इंपॉर्टेंट इन्फॉर्मेशन है। इसीलिए इस इन्फॉर्मेशन के बारे में इसका सोर्स जानने के लिए हम लोग, मैं और मेरी टीम जो है आज सरदार प्रताप सिंह बाजवा जी से पूछताछ करने पहुंचे थे। हमारी क्वेश्चनिंग के दौरान उन्होंने अपना कोई सोर्स रिवील नहीं किया है। और मैं बताना चाहती हूँ कि पंजाब पुलिस अभी तक जो भी ऐसे केसेस हुए हैं, एक प्रोफेशनल फोर्स की तरह पंजाब पुलिस ने ये सारे केसेस सॉल्व किए हैं और पंजाब पुलिस की तरफ से आगे भी जो भी हमारे पास कोई इन्फॉर्मेशन आती है, प्रोफेशनल तरीके से उसके ऊपर काम किया जाएगा। फिर भी उनकी तरफ से हमारी क्वेश्चनिंग में कोऑपरेट नहीं किया गया और हमें कोई सोर्स नहीं बताया गया।
ਵੱਡੀ ਗੱਲ ਇਹ ਆ ਵੀ ਸੋਰਸ ਕੌਣ, ਜਦੋਂ ਸੋਰਸਾਂ ਦੇ ਹਵਾਲੇ ਤੋਂ ਕਿਹਾ ਤੇ ਉਹਨਾਂ ਨੂੰ ਸਾਥ ਨਹੀਂ ਦਿੱਤਾ ਗਿਆ ਜਾਂਚ ਦੇ ਵਿੱਚ, ਤਾਂ ਵਾਪਸ ਰਵਜੋਤ ਕੌਰ ਗਰੇਵਾਲ ਆ ਗਏ। ਉਹਨਾਂ ਨੇ ਮੀਡੀਆ ਨੂੰ ਦੱਸਿਆ ਵੀ ਉਹ ਕਿਹਾ ਤਾਂ ਹੈਗਾ ਉਹਨਾਂ ਨੇ ਵੀ 50 ਬੰਬਾਂ ਬਾਰੇ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀ, ਪਰ ਉਹਨਾਂ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਨੇ ਵੀ ਬਾਅਦ ਦੇ ਵਿੱਚ ਵੀ ਇਹ ਕਿਹਾ ਕਿ
थी, क्या मामला था और क्या आपका रिस्पांस था?
नहीं, मैंने तो आपको बता दिया है। मैंने एक स्टेटमेंट दी थी एक टीवी चैनल को, जो मोस्ट प्रॉब्ली आज रिले होगी। उसमें मैंने ये बात कही थी, मुझे किसी इंटेलिजेंस के मेरे सोर्स ने, वो कहाँ का सोर्स है मैं बता नहीं सकता, उन्होंने मुझे ये वार्न किया था कि बहुत सारे इधर ऐसे बॉम्ब्स आ चुके हैं, कोई 18 चल चुके हैं, कोई 30-32 चलने वाले हैं।
ਮੀਡੀਆ ਦੇ ਸਾਹਮਣੇ ਵੀ ਇਹ ਸਭ ਕੁਝ ਆਮ ਆਦਮੀ ਪਾਰਟੀ ਦਾ ਡਰਾਮਾ ਹੈ, ਪਰ ਉਸਨੇ ਇਹ ਗੱਲ ਫੇਰ ਸਟੈਂਡ ਕੀਤਾ ਵੀ ਉਹਨੂੰ ਸੋਰਸ ਤੋਂ ਮਿਲੀ ਸੀ ਵੀ 50 ਬੰਬ ਆਏ ਨੇ, 18 ਬੰਬ ਜਿਹੜੇ ਹੈਗੇ ਆ ਚੱਲ ਚੁੱਕੇ ਨੇ। ਕੁਝ ਲੋਕਾਂ ਨੇ ਮੈਨੂੰ ਕਿਹਾ ਵੀ ਸੋਰਸ ਨੇ ਵੀ ਤੁਸੀਂ ਬਚ ਕੇ ਰਹਿਣਾ, ਮੇਰੀ ਰੱਖਿਆ ਲਈ ਕੀਤਾ। ਉਧਰੋਂ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਨੇ ਵੀ ਆੜੇ ਹੱਥੀਂ ਲਿਆ, ਅਮਨ ਅਰੋੜਾ ਨੇ ਵੀ।
ਇਨਫੋਰਮੇਸ਼ਨ ਆਈ ਕਿੱਥੋਂ? ਔਰ ਜੇ ਇਹ ਇਨਫੋਰਮੇਸ਼ਨ ਤੁਹਾਡੇ ਕੋਲ ਹੈ ਕਿ ਇਹ ਜੇ 32 ਲਾਈਵ ਬੰਬ ਪੰਜਾਬ ਦੇ ਵਿੱਚ ਪਏ ਨੇ, ਤੇ ਤੁਹਾਡੇ ਕੋਲ ਇਹ ਇਨਫੋਰਮੇਸ਼ਨ ਵੀ ਹੋਊਗੀ ਕਿ ਉਹ 32 ਬੰਬ ਕਿੱਥੇ ਕਿੱਥੇ ਲੁਕੋਏ ਗਏ ਨੇ।
ਤੇ ਔਰ ਨੀਲ ਗਰਗ ਜਿਹੜੇ ਬੁਲਾਰੇ ਨੇ, ਉਹਨਾਂ ਨੇ ਵੀ ਲਿਆ ਤੇ ਉਹਨਾਂ ਨੇ ਇਹ ਵੀ ਦੋਸ਼ ਲਾਏ ਕਿ ਪ੍ਰਤਾਪ ਸਿੰਘ ਬਾਜਵਾ ਕੋਲੇ ਵੀ ਹੋ ਸਕਦਾ ਵੀ ਪਾਕਿਸਤਾਨ ਤੋਂ ਇਹਨਾਂ ਨੂੰ ਜਾਣਕਾਰੀ ਆਈ ਹੋਵੇ, ਕਿਉਂਕਿ ਇਹਨਾਂ ਦੇ ਜਿਹੜੇ ਪੁਰਾਣੇ ਸਮਗਲਿੰਗ ਨਾਲ ਸੰਬੰਧ ਆ ਇਹਨਾਂ ਦੇ ਪੁਰਖਿਆਂ ਦੇ, ਕਿਉਂਕਿ ਉਹ ਪਾਕਿਸਤਾਨ ਤਰਫ ਤੋਂ ਜਿਹੜਾ ਸਮਗਲਿੰਗ ਹੁੰਦੀ ਸੀ, ਜਿਨ੍ਹਾਂ ਦੇ ਵਿੱਚ ਪ੍ਰਤਾਪ ਸਿੰਘ ਬਾਜਵੇ ਦੇ ਪਰਿਵਾਰ ਦਾ ਨਾਮ ਜੁੜਦਾ, ਉਹਨਾਂ ਨੇ ਦੋਸ਼ ਲਾਏ। ਪਰ ਆਪਾਂ ਇਸ ਸਿਆਸੀ ਰੌਲੇ ਤੋਂ ਪਾਸੇ ਹਟ ਕੇ ਇਸ ਦਾ ਕੱਪੜ ਛਾਨ ਕਰਦੇ ਹਾਂ, ਕਿਉਂਕਿ ਜੇਕਰ ਪ੍ਰਤਾਪ ਸਿੰਘ ਬਾਜਵਾ ਨੂੰ ਸੋਰਸ ਨੇ ਦੱਸ ਦਿੱਤਾ ਤਾਂ ਉਹਨਾਂ ਨੂੰ ਦੱਸ ਦੇਣਾ ਚਾਹੀਦਾ ਸੀ, ਕਿਉਂਕਿ ਦੇਸ਼ ਦੀਆਂ ਏਜੰਸੀਆਂ ਨੂੰ ਜਾਂ ਦੇਸ਼ ਦੀ ਕਿਸੇ ਏਜੰਸੀ ਨੂੰ ਦੱਸਦੇ, ਪੁਲਿਸ ਨੂੰ ਦੱਸ ਦਿੰਦੇ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਖੁਦ ਲੋਕ ਸਭਾ ਮੈਂਬਰ ਵੀ ਰਹੇ ਨੇ ਔਰ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਵੀ ਰਹੇ ਨੇ ਤੇ ਨਾਲ ਹੀ ਹੁਣ ਵਿਰੋਧੀ ਧਿਰ ਦੇ ਆਗੂ ਵੀ ਨੇ ਔਰ ਉਹਨਾਂ ਕੋਲੇ ਲੰਬਾ ਤਜਰਬਾ ਦੇਸ਼ ਦੀ ਰਾਜਨੀਤੀ ਦਾ, ਕਿਉਂਕਿ ਨੈਸ਼ਨਲ ਜਿਹੜੀ ਕਾਂਗਰਸ ਆ ਉਹ ਵੀ ਇੱਕ ਕਿਉਂਕਿ ਦੇਸ਼ ਨੂੰ ਜਿਹੜੀ ਸਮਰਪਿਤ ਆ ਸਮਝੀ ਜਾਂਦੀ ਪਾਰਟੀ ਆ, ਪਰ ਉਹਦੇ ਸਰਗਰਮ ਆਗੂ ਨੇ। ਪਰ ਉਹਨਾਂ ਨੂੰ ਇਸ ਸੰਵੇਦਨਸ਼ੀਲ ਮੁੱਦਾ ਜਿਹੜਾ ਹੈਗਾ ਸਾਂਝਾ ਕਰ ਲੈਣਾ ਚਾਹੀਦਾ। ਜੇਕਰ ਪੰਜਾਬ ਪੁਲਿਸ ਨਾਲ ਨਹੀਂ ਸਾਂਝਾ ਕਰਨਾ, ਉਹ ਕੇਂਦਰੀ ਏਜੰਸੀਆਂ ਨਾਲ ਸਾਂਝਾ ਕਰ ਲੈਣ, ਕਿਉਂਕਿ ਜੇਕਰ ਸਾਡੇ ਜਰਨਲਿਜ਼ਮ ਫੀਲਡ ਬਾਰੇ ਦੇਖੀਏ, ਅਸੀਂ ਵੀ ਸੋਰਸ ਦੇ ਜਾਂ ਸੂਤਰਾਂ ਦੇ ਹਵਾਲੇ ਦੇ ਨਾਲ ਅਸੀਂ ਖਬਰਾਂ ਆਮ ਛਪਦੀਆਂ ਨੇ, ਜਿਹੜੀਆਂ ਕਿ ਸੂਤਰਾਂ ਦੇ ਮੁਤਾਬਕ ਛਾਪੀਆਂ ਜਾਂਦੀਆਂ ਨੇ, ਪਰ ਸਾਨੂੰ ਪੁੱਛਗਿੱਛ ਨਹੀਂ ਹੁੰਦੀ। ਪ੍ਰਤਾਪ ਸਿੰਘ ਬਾਜਵਾ ਵੀ ਤੁਸੀਂ ਬਹੁਤ ਸਿਆਣੇ ਹੋ, ਕਿਉਂਕਿ ਇਹ ਉਹ ਮੁੱਦਾ ਨਹੀਂ, ਕਿਉਂਕਿ ਅਸੀਂ ਵੀ ਉਸ ਤੇ ਬੱਝੇ ਹੋਏ ਹਾਂ। ਜਦੋਂ ਦੇਸ਼ ਦੀ ਰੱਖਿਆ ਦਾ ਮਾਮਲਾ ਆ ਜਾਵੇ, ਦੇਸ਼ ਧਰੋਹ ਦਾ ਮਾਮਲਾ ਆ ਜਾਵੇ, ਦੇਸ਼ ਦੀ ਰੱਖਿਆ ਲਈ ਜਿਹੜੇ ਹੈਗੇ ਆ ਸੋਰਸ ਉਹਨਾਂ ਨੂੰ ਸਾਂਝਾ ਕਰਨਾ ਪੈਂਦਾ ਵਾ ਦੇਸ਼ ਦੀ ਏਜੰਸੀ ਨਾਲ, ਕਿਉਂਕਿ ਦੇਸ਼ ਲਈ ਖਤਰਾ ਵਾ, ਕਿਉਂਕਿ ਤੁਸੀਂ ਇਸ ਸੋਰਸ ਨੂੰ ਛੁਪਾ ਕੇ ਰੱਖਿਆ ਹੋਇਆ। ਇਹ ਸੋਰਸ ਉਹ ਨਹੀਂ ਹੈਗੇ। ਤੁਸੀਂ ਜੇਕਰ ਨਹੀਂ ਇਹ ਦੱਸੋਗੇ ਤੇ ਤੁਹਾਡੇ ਤੇ ਕਾਨੂੰਨੀ ਕਾਰਵਾਈ ਵਾਕਈ ਹੋਵੇਗੀ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਵੀ ਕਹਿ ਚੁੱਕੇ ਨੇ, ਕਿਉਂਕਿ ਉਹਨਾਂ ਨੇ ਖੁਦ ਇੱਕ ਕੋਈ ਸਿਆਸੀ ਬਿਆਨ ਨਹੀਂ ਹੈਗਾ, ਉਹਨਾਂ ਨੇ ਵੀ ਆਪਣੇ ਐਡਵਾਈਜ਼ਰਾਂ ਤੋਂ, ਜਿਹੜੇ ਕਾਨੂੰਨੀ ਸਲਾਹਕਾਰ ਆ, ਉਹਨਾਂ ਤੋਂ ਲੈ ਕੇ ਹੀ ਇਹ ਬਿਆਨ ਜਾਰੀ ਕੀਤਾ ਹੋਏਗਾ।
ਮੈਂ ਬਾਜਵਾ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਇਹ ਇਨਫੋਰਮੇਸ਼ਨ ਕਿੱਥੋਂ ਮਿਲੀ? ਕੀ ਤੁਹਾਡੇ ਪਾਕਿਸਤਾਨ ਨਾਲ ਸਿੱਧੇ ਸੰਬੰਧ ਨੇ? ਤੁਹਾਨੂੰ ਬੰਬ ਭੇਜਣ ਵਾਲੇ ਟੈਰਰਿਸਟ ਜਾਂ ਜਿਹੜੀ ਵੀ ਕੋਈ ਉਹਨਾਂ ਦੀ ਏਜੰਸੀ ਹੈ, ਉਹ ਤੁਹਾਨੂੰ ਸਿੱਧਾ ਫੋਨ ਕਰਕੇ ਕਹਿੰਦੀ ਹੈ, ਤੁਹਾਨੂੰ ਦੱਸਦੀ ਹੈ ਕਿ 50 ਪਹੁੰਚ ਗਏ, 18 ਚੱਲ ਗਏ, 32 ਰਹਿ ਗਏ? ਤੁਹਾਡਾ ਇਨਫੋਰਮੇਸ਼ਨ ਦਾ ਸੋਰਸ ਕੀ ਹੈ? ਕਿਉਂਕਿ ਨਾ ਤਾਂ ਇਹ ਜਿਹੜੀ ਇਨਫੋਰਮੇਸ਼ਨ ਹੈ ਪੰਜਾਬ ਦੀ ਕਿਸੇ ਇੰਟੈਲੀਜੈਂਸ ਕੋਲ ਹੈ ਤੇ ਨਾ ਹੀ ਦੇਸ਼ ਦੀ ਇੰਟੈਲੀਜੈਂਸੀ ਨੇ ਕੋਈ ਖਬਰ ਇਸ ਤਰ੍ਹਾਂ ਦੀ ਸਾਡੇ ਨਾਲ ਸ਼ੇਅਰ ਕੀਤੀ ਹੈ। ਫਿਰ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਜਿਹੜੇ 32 ਬੰਬ ਹਜੇ ਚੱਲਣ ਵਾਲੇ ਪਏ ਨੇ ਤੇ 18 ਚੱਲ ਗਏ? ਇਹਦਾ ਮਤਲਬ ਤੁਹਾਡੇ ਕਿਤੇ ਨਾ ਕਿਤੇ ਪਾਕਿਸਤਾਨ ਨਾਲ ਸਿੱਧੇ ਸੰਬੰਧ ਹੈਗੇ ਨੇ। ਇਹਦੇ ਬਾਰੇ ਸਾਨੂੰ ਇਨਫੋਰਮੇਸ਼ਨ ਦਿਓ। ਤੁਹਾਡਾ ਫਰਜ਼ ਬਣਦਾ ਕਿ ਸਾਡੇ ਨਾਲ ਉਹ ਗੱਲ ਸ਼ੇਅਰ ਕਰੋ। ਤੇ ਕੀ ਤੁਸੀਂ ਉਹਨਾਂ ਬੰਬਾਂ ਦੇ ਫਟਣ ਦੀ ਜਾਂ ਉਹਨਾਂ ਬੰਬਾਂ ਦੇ ਚੱਲਣ ਦੀ ਵੇਟ ਕਰਦੇ ਹੋ, ਇੰਤਜ਼ਾਰ ਕਰਦੇ ਹੋ ਕਿ ਬੰਦੇ ਮਰ ਜਾਣ ਪਹਿਲਾਂ, ਫਿਰ ਮੈਂ ਆਪਣੀ ਰਾਜਨੀਤੀ ਚਮਕਾਊਂਗਾ? ਜੇ ਤੁਸੀਂ ਦਹਿਸ਼ਤ ਫੈਲਾਉਣਾ ਚਾਹੁੰਦੇ ਹੋ ਪੰਜਾਬ 'ਚ, ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਨਹੀਂ, ਸਿਰਫ ਦਹਿਸ਼ਤ ਵਾਸਤੇ ਬਿਆਨ ਦਿੱਤਾ ਹੈ, ਤਾਂ ਇਹ ਸੀਰੀਅਸ ਕ੍ਰਾਈਮ ਹੈ, ਤੁਹਾਡੇ ਤੇ ਸਖਤ ਕਾਰਵਾਈ ਕਰਾਂਗੇ।
ਪਰ ਇਹਦੇ ਵਿੱਚ ਅਤਕਥਨੀ ਨਹੀਂ ਹੈਗੀ, ਇਹ ਕੋਈ ਇੱਕ ਸਿਆਸੀ ਬਿਆਨਬਾਜ਼ੀ ਨਹੀਂ, ਸ਼ੋਸ਼ੇਬਾਜ਼ੀ ਨਹੀਂ, ਕਿਉਂਕਿ ਇਹ 50 ਬੰਬਾਂ ਦਾ ਮਾਮਲਾ ਜਿਹਦੇ ਵਿੱਚ ਤੁਸੀਂ 32 ਦੱਸਿਆ ਵੀ 32 ਅਜੇ ਅਣਚੱਲੇ ਨੇ, ਉਹ ਕਿੱਥੇ ਪਏ ਨੇ? ਕਿਉਂਕਿ ਜੇਕਰ ਸੋਰਸ ਤੁਸੀਂ ਦੱਸੋਗੇ ਤਾਂ 3 ਕਰੋੜ ਦੀ ਜਨਤਾ, ਜਿਹੜੀ 2.5 ਕਰੋੜ ਦੀ ਜਨਤਾ ਪੰਜਾਬ ਦੀ, ਉਹਨਾਂ ਨੂੰ ਕਿਤੇ ਵੀ ਇਹਦਾ ਖਤਰਾ ਹੋ ਸਕਦਾ, ਜਿਵੇਂ ਕਿ ਰੋਜ਼ਾਨਾ ਆਪਾਂ ਦੇਖਦੇ ਹਾਂ, ਕਿਉਂਕਿ ਮਾਝੇ ਦੇ ਵਿੱਚ ਤਾਂ ਜ਼ਿਆਦਾ ਬਲਾਸਟ ਹੋਏ ਆ। ਜੇਕਰ ਉਹ ਬਲਾਸਟ ਜਿਹੜੇ ਮਾਝੇ ਦੇ ਵਿੱਚ ਜੇਕਰ ਟਿਕਾਣੇ ਤੇ ਹੋ ਜਾਂਦੇ ਤਾਂ ਕਿੰਨੀਆਂ ਜਿਹੜੀਆਂ ਲਾਸ਼ਾਂ ਵਿਛਦੀਆਂ। ਇਸੇ ਤਰ੍ਹਾਂ ਹੀ ਅੱਜ ਖਬਰਾਂ ਆਈਆਂ ਨੇ ਫਿਰੋਜ਼ਪੁਰ ਬਾਰਡਰ ਤੋਂ, ਜਿਹੜੀ ਹੈਗੀ ਆ ਪਾਕਿਸਤਾਨ ਦੇ ਬਾਰਡਰ ਤੋਂ ਵੱਡੀ ਮਾਤਰਾ ਦੇ ਵਿੱਚ RDX ਵੀ ਫੜੀ ਗਈ ਆ, ਜਿਹੜਾ ਕਿ ਹੋਰ ਵੱਡਾ ਮਟੀਰੀਅਲ ਫੜਿਆ ਗਿਆ ਜਿਸ ਦੇ ਨਾਲ ਵੱਡਾ ਨੁਕਸਾਨ ਹੋ ਸਕਦਾ, ਕਿਉਂਕਿ ਜਿਹੜਾ ਤੁਸੀਂ ਬਿਆਨ ਦਿੱਤਾ ਉਹਦੇ ਨਾਲ ਜਿਹੜਾ ਹੈਗਾ 3 ਕਰੋੜ ਜਨਤਾ ਦਾ ਜਿਹੜਾ ਹੈਗਾ ਸੰਬੰਧ ਆ, ਕਿਉਂਕਿ ਤੁਸੀਂ ਬਹੁਤ ਹੀ ਮਹੱਤਵਪੂਰਨ ਅਹੁਦੇ ਤੇ ਹੋ ਤੇ ਔਰ ਤੁਸੀਂ ਇੱਕ ਜ਼ਿੰਮੇਵਾਰ ਨੇਤਾ ਹੋ। ਤੁਸੀਂ ਕੱਲ੍ਹ ਨੂੰ ਸੂਬੇ ਦੀ ਜਿਹੜੀ ਹੈਗੀ ਆ ਬਾਗਡੋਰ ਵੀ ਸੰਭਾਲਣੀ ਹੈ। ਜੇਕਰ ਤੁਸੀਂ ਵਾਕਈ ਸ਼ੋਸ਼ੇਬਾਜ਼ੀ, ਇੱਕ ਰਾਜਨੀਤਿਕ ਬਿਆਨ ਦਿੱਤਾ ਹੈਗਾ ਇਹ, ਪਰ ਇਸ ਨੂੰ ਰਾਜਨੀਤਿਕ, ਇਹਨੂੰ ਅਜਿਹੇ ਬਿਆਨਾਂ ਨੂੰ ਜਿਹੜਾ ਹੈਗਾ ਇਸ ਤੋਂ ਦੂਰ ਰੱਖੋ। ਭਾਵੇਂ ਕਿ ਪ੍ਰਤਾਪ ਸਿੰਘ ਬਾਜਵਾ ਵੱਲੋਂ ਪਿਛਲੇ ਦਿਨੀਂ ਜਿਹੜਾ ਬਜਟ ਸੈਸ਼ਨ ਹੋਇਆ, ਉਸ ਦੇ ਵਿੱਚ ਵੀ ਜਿਹੜਾ ਹੈਗਾ ਇੱਕ ਬਿਆਨ ਦਿੱਤਾ ਗਿਆ ਸੀ ਸੰਤ ਸੀਚੇਵਾਲੇ ਮਾਡਲ ਤੇ ਤੇ ਥਾਪਰ ਮਾਡਲ ਦਾ। ਭਾਵੇਂ ਕਿ ਉਹ ਮਾਡਲ ਜਿਹੜਾ ਹੈਗਾ ਤੁਸੀਂ ਬਿਆਨ ਦਿੱਤਾ, ਉਹਦੇ ਤੇ ਵੀ ਵਿਵਾਦ ਛਿੜਿਆ ਪੰਜਾਬ ਦੇ ਵਿੱਚ, ਉਸ ਤੇ ਉਹਨੂੰ ਸਰੀਕੇਬਾਜ਼ੀ ਮੰਨਿਆ ਜਾ ਸਕਦਾ, ਕਿਉਂਕਿ ਸੰਤ ਸੀਚੇਵਾਲ ਫਿਲਹਾਲ ਮੌਜੂਦਾ ਸਮੇਂ ਦੇ ਵਿੱਚ ਰਾਜ ਸਭਾ ਦੇ ਮੈਂਬਰ ਨੇ ਆਮ ਆਦਮੀ ਪਾਰਟੀ ਦੇ। ਭਾਵੇਂ ਕਿ ਉਹ ਚੰਗਾ ਕੰਮ ਕਰ ਰਹੇ ਨੇ ਜਿਹੜਾ ਕਿ ਵਾਤਾਵਰਨ ਦੇ ਲਈ, ਤੇ ਜਿਵੇਂ ਕਾਲੀ ਵੇਈਂ ਉਹਨਾਂ ਨੇ ਜਿਹੜੀ ਹੈਗੀ ਆ ਉਹਨੂੰ ਸਾਫ਼ ਕੀਤਾ ਤੇ ਹੁਣ ਬੁੱਢੇ ਨਾਲੇ ਨੂੰ ਜਿਹੜਾ ਬੁੱਢੇ ਦਰਿਆ ਨੂੰ ਸਾਫ਼ ਕਰਨ ਤੇ ਲੱਗੇ ਹੋਏ ਨੇ, ਜਿੱਥੇ ਕਿ ਕੈਂਸਰ ਦੀਆਂ ਬਿਲਟਾਂ ਬਣ ਚੁੱਕੀਆਂ ਸੀ। ਪਰ ਉਹ ਵੱਖਰਾ ਬਿਆਨ ਆ। ਪਰ ਇਹ ਜਿਹਾ ਬਿਆਨ ਜਿਹੜਾ ਹੈਗਾ ਦੇਸ਼ ਲਈ ਘਾਤਕ ਆ, ਸੂਬੇ ਲਈ ਘਾਤਕ ਆ, ਕਿਉਂਕਿ ਪੰਜਾਬ ਦੇ ਲੋਕਾਂ ਨੇ ਉਹ ਸੰਤਾਪ ਹੰਢਾਇਆ ਹੋਇਆ। ਤੁਸੀਂ ਤਾਂ ਖੁਦ ਆਪ ਦੱਸ ਰਹੇ ਹੋ, ਕਿਉਂਕਿ ਉਹ ਸੰਤਾਪ ਹੰਢਾਇਆ ਹੋਇਆ ਜਦੋਂ ਕਿ ਸ਼ਾਮਾਂ ਹੁੰਦਿਆਂ ਹੀ ਜਿਹੜਾ ਹੈਗਾ ਲੋਕ ਘਰਾਂ ਦੇ ਅੰਦਰ ਦਰਵਾਜ਼ੇ ਬੰਦ ਕਰਕੇ ਜਿਹੜਾ ਹੈਗਾ ਪੈਂਦੇ ਸੀ ਔਰ ਬਾਹਰ ਨਹੀਂ ਨਿਕਲਦੇ ਸੀ, ਤੇ ਬਾਹਰ ਰਾਤ ਨੂੰ ਜਿਹੜਾ ਹੈਗਾ ਕੌਣ ਗੋਲੀਆਂ ਚੱਲਦੀਆਂ ਸੀ ਤੇ ਕਿਵੇਂ ਜਿਹੜੀਆਂ ਬੌਛਾੜਾਂ ਹੁੰਦੀਆਂ ਸੀ ਤੇ ਕਿੰਨੇ ਨੌਜਵਾਨ ਮੁੰਡੇ ਜਿਹੜੇ ਅਣਦਾੜੀਏ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਮਾਰੇ ਜਾਂਦੇ ਸੀ, ਕਿਉਂਕਿ ਅਜਿਹੀ ਉਦੋਂ ਅਸਲਾ ਵੀ ਉਸ ਸਮੇਂ ਪਾਕਿਸਤਾਨ ਵੱਲੋਂ ਜਿਹੜਾ ਖੁੱਲ੍ਹਾ ਆ ਚੁੱਕਿਆ ਸੀ। ਕਿਉਂਕਿ ਭਾਵੇਂ ਕਿ ਹੁਣ ਸਾਡੀਆਂ ਜਿਹੜੀਆਂ ਫੌਜਾਂ ਨੇ, ਸਾਡੀ ਆਰਮੀ ਆ, ਸਾਡੀ ਫੋਰਸਜ਼ ਆ, ਉਹਨਾਂ ਨੇ ਇਹ ਬਾਰਡਰ ਪੂਰੇ ਤਾਰਾਂ ਮਾਰ ਕੇ ਸੀਲ ਕੀਤੇ ਹੋਏ ਨੇ ਔਰ ਲਗਾਤਾਰ ਜਿਹੜੀ ਹੈਗੀ ਆ ਆਪਣੀ ਜਾਨ ਨੂੰ ਜਿਹੜਾ ਹੈਗਾ ਤਲੀ ਤੇ ਰੱਖ ਕੇ ਦੇਸ਼ ਦੀਆਂ ਸਰਹੱਦਾਂ ਦੀ ਰਾਖੀ ਕਰ ਰਹੇ ਨੇ। ਪਰ ਸਭ ਤੋਂ ਪਹਿਲਾਂ ਪੰਜਾਬ ਨੂੰ ਖਤਰਾ ਹੁੰਦਾ, ਕਿਉਂਕਿ ਉਸ ਸਮੇਂ ਦਾ ਹੀ ਜਿਹੜਾ ਹਜੇ ਤੱਕ ਪੰਜਾਬ ਕਰਜ਼ੇ ਹੇਠਾਂ ਦੱਬਿਆ ਅੱਤਵਾਦ ਵੇਲੇ ਦਾ, ਅਜੇ ਤੱਕ ਬਾਹਰ ਨਹੀਂ ਨਿਕਲਿਆ, ਕਿਉਂਕਿ ਅਜੇ ਤੱਕ ਹੋਰ ਕਰਜ਼ਾ ਚੜ੍ਹੀ ਜਾਂਦਾ। ਉਧਰ ਭਾਵੇਂ ਪ੍ਰਤਾਪ ਸਿੰਘ ਬਾਜਵਾ ਹੋਰੀਂ ਆਪਣੇ ਇਸੇ ਬਿਆਨ ਤੇ ਫਿਰ ਅਜੇ ਤੱਕ ਅੜੇ ਹੋਏ ਨੇ, ਕਿਉਂਕਿ ਉਹ ਆਪਣੇ ਸੋਰਸ ਨਹੀਂ ਦੱਸ ਰਹੇ। ਹੁਣ ਦੇਖਦੇ ਹਾਂ ਉਹਨਾਂ ਦੇ ਖਿਲਾਫ ਕੀ ਕਾਨੂੰਨੀ ਕਾਰਵਾਈ ਹੁੰਦੀ ਆ ਕਿ ਜਾਂ ਉਹ ਮਾਫੀ ਮੰਗਦੇ ਨੇ ਆਪਣੇ ਇਸ ਬਿਆਨ ਨੂੰ ਲੈ ਕੇ। ਤੇ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫਿਰ ਨਵੀਂ ਗੱਲ ਤੇ ਨਵੇਂ ਮੁੱਦੇ ਤੇ ਇਹ ਪ੍ਰੋਗਰਾਮ ਲੈ ਕੇ ਹਾਜ਼ਰ ਹੋਊਂਗਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।